ਹਰ ਇੱਕ ਚੀਜ਼ ਜੋ ਦਿਖਦੀ ਹੈ ਨਾ, ਉਹ ਹੁੰਦੀ ਨਹੀਂ। ਤੁਸੀਂ ਮੇਰੀ ਗੱਲ ਸੁਣੋ, ਜਿਹੜਾ ਮਰਜ਼ੀ ਝੂਠ ਮਾੜਾ ਜਿਹਾ ਬੋਲ ਕੇ ਪਾ ਦਿਓ, ਆਪਣੇ ਜਿਹੜਾ ਬਾਰ-ਬਾਰ ਦੇਖੀ ਜਾਓ, ਉਹ ਸੱਚ ਮੰਨ ਲਓ, ਪਰ ਉਹ ਸੱਚ ਨਹੀਂ। ਜੋ ਸਾਡੇ ਘਰਾਂ ਦੇ ਬਜ਼ੁਰਗ ਸਾਨੂੰ ਦੱਸਦੇ ਆ ਨਾ ਪ੍ਰੈਕਟੀਕਲੀ, ਉਹ ਸੱਚਾਈ। ਤੁਸੀਂ ਘੋਖ ਕਰਿਆ ਕਰੋ, ਬਹਿਸ ਕਰਿਆ ਕਰੋ, ਤਹਿ ਤੱਕ ਡੂੰਘਾਈ ਤੱਕ ਜਾਇਆ ਕਰੋ। ਜਿਹੜੇ ਬੰਦੇ ਤਹਿ ਤੱਕ ਡੂੰਘਾਈ ਤੱਕ ਜਾਂਦੇ ਆ ਨਾ, ਉਹ ਫਿਰ ਕਦੇ ਨਹੀਂ ਮੰਨਦੇ। ਨੌਜਵਾਨਾਂ ਨੂੰ ਬੇਨਤੀ ਹੈ ਜੀ ਕਿ ਆਪਾਂ ਤਕੜੇ ਹੋ ਕੇ, ਤੁਹਾਡਾ ਮੈਂ ਧੰਨਵਾਦ ਸ਼ਾਹੀ ਸਾਹਿਬ, ਦਿਲੋਂ ਧੰਨਵਾਦ, ਬਾਈ ਗੋਡ ਕਹਿ ਰਿਹਾ ਮੈਂ, ਠੀਕ ਹੈ ਨਾ? ਬੰਦੇ ਦੀ ਸ਼ਕਤੀ ਬਹੁਤ ਹੈ, ਸਾਰਿਆਂ 'ਚ ਸ਼ਕਤੀ ਬਹੁਤ ਹੁੰਦੀ ਹੈ, ਪਰ ਸਿਰਫ ਕੱਢਣ ਦੀ ਗੱਲ ਨਹੀਂ। ਕੱਢਦਾ ਕਿਵੇਂ ਹੈ? ਜਦੋਂ ਤੁਸੀਂ ਭੈ ਮੁਕਤ ਹੋ ਜਾਓ। ਜਦੋਂ ਭੈ ਮੁਕਤ ਹੋ ਗਏ ਨਾ ਤੁਸੀਂ, ਤੁਸੀਂ ਆਪਣੇ ਸੱਚੇ ਮਾਰਗ ਤੇ ਚੱਲਦੇ ਆ, ਠੀਕ ਹੈ ਨਾ, ਆਪਣਾ ਕਾਰਜ ਕਰ ਰਹੇ ਹੋ, ਆਪਣਾ ਕੰਮ ਕਰ ਰਹੇ ਹੋ, ਆਪਣੀ ਪੜ੍ਹਾਈ ਕਰ ਰਹੇ ਹੋ, ਆਪਣੀ ਪਾਰਟੀ ਦਾ ਕੰਮ ਕਰ ਰਹੇ ਹੋ, ਆਪਣਾ ਬਿਜ਼ਨਸ ਕਰ ਰਹੇ ਹੋ, ਮੈਂ ਸਮਝਦਾ ਤਰੱਕੀ ਤੁਹਾਡੇ ਕਦਮਾਂ 'ਚ ਚੁੰਮੂਗੀ। ਸੋ ਇਸ ਕਰਕੇ ਅੱਜ ਮੈਨੂੰ ਖੁਸ਼ੀ ਹੋਈ ਹੈ ਸਾਰਿਆਂ ਨੂੰ ਮਿਲ ਕੇ। ਮਹਿੰਦਰ ਜੀ, ਪਹਿਲਾਂ ਵੀ ਮੈਂ ਘਰ ਆਇਆ ਸੀ, ਦੋ ਤਿੰਨ ਵਾਰੀ ਮਿਲੇ ਸੀਗੇ, ਕਹਿੰਦੇ ਆਪਾਂ ਜੋੜਾਂਗੇ। ਆਹੀ ਯਾਰ ਇੱਕ ਮੇਰੀ ਬੇਨਤੀ ਹੈ, ਤੁਹਾਨੂੰ ਤਾਂ ਮੈਂ ਰੋਜ਼ ਹੀ ਮਿਲ ਕੇ ਚਲੇ ਜਾਂਦਾ, ਪਰ ਮੈਨੂੰ ਨਾ ਕੁਝ ਮੇਰੀ ਅੰਦਰੋਂ ਨਾ ਆਵਾਜ਼ ਨਿਕਲਦੀ ਨਹੀਂ ਹੈ, ਆਤਮਾ ਦੀ ਆਵਾਜ਼ ਵੀ ਯਾਰ ਇਹਨਾਂ ਦਾ ਥੋੜ੍ਹੀ, ਚਾਹੇ ਮੈਂ ਉੱਥੇ ਫੋਨ ਕਰ ਲਵਾਂ, ਚਾਹੇ ਉਰੇ ਕਰ ਲਵਾਂ, ਕੋਈ ਮੇਰੇ ਵਿਚਾਰ ਨਵੇਂ ਬੰਦੇ ਸੁਣੂਗੇ ਤਾਂ ਮੈਂ ਕੀ ਚਾਹੁੰਦਾ, ਕੀ ਲੋਕ ਚਾਹੁੰਦੇ ਨੇ, ਮੈਂ ਤਾਂ ਹੀ ਕੁਛ ਅੱਗੇ ਵਧੂੰਗਾ। ਘਰ ਇਕੱਲਾ ਬੈਠਾ ਬਿਠਾਇਆ ਤਾਂ ਆਪਾਂ ਵਧਣਾ ਨਹੀਂ। ਮੇਰੀ ਸ਼ਕਤੀ ਕੌਣ ਹੋ? ਤੁਸੀਂ। ਜੇ ਤੁਸੀਂ ਆਪਣੇ ਸਹੀ ਦੇਖੋ।
ਜੋ ਮੀਟਿੰਗ ਦੇ ਉੱਤੇ ਕੀ ਅਹਿਮ ਮੁੱਦੇ ਰੱਖੇ ਗਏ ਨੇ?
ਸ਼੍ਰੋਮਣੀ ਅਕਾਲੀ ਦਲ ਬਤੌਰ ਜ਼ਿਲ੍ਹਾ ਪ੍ਰਧਾਨ ਮੇਰੀ ਡਿਊਟੀ ਲਾਈ ਗਈ ਹੈ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਜਾ ਕੇ ਮੈਂ ਬੂਥ ਪੱਧਰ ਤੋਂ ਲੈ ਕੇ ਇਕਾਈਆਂ ਬਣਾਉਣੀਆਂ ਨੇ, ਬੂਥ ਪ੍ਰਧਾਨ ਲਾਉਣੇ ਆ, ਬੂਥ ਕਮੇਟੀਆਂ, ਸਰਕਲ ਪ੍ਰਧਾਨ ਬਣਾਉਣੇ ਨੇ। ਸਾਡੇ ਸਰਕਲ ਪ੍ਰਧਾਨ ਪਹਿਲਾਂ ਰਣਜੀਤ ਸਿੰਘ ਸ਼ਾਹੀ ਜੀ ਨੇ ਇੱਥੇ, ਉਹਨਾਂ ਨੇ ਅੱਜ ਇੱਥੇ ਇੱਕ ਮੀਟਿੰਗ ਕਰਾਈ, ਕਿਉਂਕਿ ਜਿਹੜੇ ਫੈਸਲੇ ਸੰਗਤ ਵਿੱਚ ਆ ਕੇ ਲਏ ਜਾਣ, ਉਹ ਸਾਰਿਆਂ ਲਈ ਚੰਗੇ ਹੁੰਦੇ ਨੇ, ਪਾਰਟੀ ਲਈ ਵੀ ਚੰਗੇ ਹੁੰਦੇ ਨੇ ਤੇ ਲੋਕਾਂ ਲਈ ਵੀ ਚੰਗੇ ਹੁੰਦੇ ਆ। ਜਿੰਨੇ ਵਰਕਰ ਜੁੜੇ, ਉਹਨਾਂ ਦੀ ਗੱਲ ਸੁਣਨੀ ਬਹੁਤ ਜ਼ਰੂਰੀ ਹੈ। ਸੋ ਅੱਜ ਉਸ ਸਿਲਸਿਲੇ ਦੇ ਵਿੱਚ ਲਗਾਤਾਰ ਸਾਰੇ ਜ਼ਿਲ੍ਹੇ 'ਚ ਮੀਟਿੰਗਾਂ ਚੱਲ ਰਹੀਆਂ। ਅੱਜ ਪਟਿਆਲਾ ਸ਼ਹਿਰੀ ਜੋ ਸਰਕਲ ਹੈ, ਉਹਦੀ ਮੀਟਿੰਗ ਸੀ ਤੇ ਬਹੁਤ ਵੱਡੀ ਗਿਣਤੀ ਘੱਗਾ ਸ਼ਹਿਰੀ ਦੀ, ਤੇ ਸਾਡੇ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਵੀ ਇਸ ਮੀਟਿੰਗ 'ਚ ਸ਼ਾਮਲ ਹੋਏ। ਸਾਡੇ ਜਿਹੜੇ ਘੱਗੇ ਤੋਂ ਪੁਰਾਣੇ ਬਜ਼ੁਰਗ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲੇ ਆ ਰਹੇ ਆ ਲਗਾਤਾਰ, ਸਾਰੇ ਇਸ ਪਾਰਟੀ ਦੇ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਇਹ ਬੜਾ ਵਧੀਆ ਦੇਖਣ ਨੂੰ ਜਿਹੜਾ ਬਜ਼ੁਰਗਾਂ ਦਾ ਤਜਰਬੇ ਦਾ ਤੇ ਨੌਜਵਾਨਾਂ ਦੇ ਜੋਸ਼ ਦਾ ਸੁਮੇਲ ਹੈ। ਕੋਈ ਵੀ ਪਾਰਟੀ ਆ, ਉਹ ਤਾਂ ਹੀ ਅੱਗੇ ਜਾ ਸਕਦੀ ਹੈ। ਨੌਜਵਾਨ ਕਿਸੇ ਵੀ ਜਿੱਤ ਦਾ ਰੀੜ੍ਹ ਦੀ ਹੱਡੀ ਹੁੰਦੇ। ਅੱਜ ਸਾਡੇ ਭਰਾ ਸ਼ਾਮਲ ਵੀ ਹੋਏ ਨੇ ਆਮ ਆਦਮੀ ਪਾਰਟੀ ਛੱਡ ਕੇ, ਆਕਾਸ਼ ਤੇ ਰਾਮ, ਦੋਨੋਂ ਇਹ ਪਹਿਲਾਂ ਆਮ ਆਦਮੀ ਪਾਰਟੀ ਲਈ ਵਰਕ ਕਰਦੇ ਰਹੇ ਨੇ, ਪਰ ਉਹਨਾਂ ਦੀਆਂ ਇਹ ਜੋ ਪਾਰਟੀ ਦੀਆਂ ਕਾਰਜਕਾਰੀਆਂ ਨੇ ਉਹਦੇ ਤੋਂ ਨਿਰਾਸ਼ ਹੋ ਕੇ, ਕਿਉਂਕਿ ਉਹ ਗੱਲਾਂ ਬਹੁਤ ਵੱਡੀਆਂ ਕਰਦੇ ਸੀ, ਪੰਜਾਬ ਹਿੱਤ ਦੀਆਂ ਕਰਦੇ ਸੀ, ਨੌਜਵਾਨਾਂ ਦੀਆਂ ਕਰਦੇ ਸੀ, ਪਰ ਉਹ ਤਾਂ ਪੰਜਾਬ ਨੂੰ ਲੁੱਟਣ ਤੇ ਹੋ ਗਏ। ਪੰਜਾਬ ਉਹਨਾਂ ਨੇ ਦਿੱਲੀ ਵਾਲਿਆਂ ਅੱਗੇ ਗਿਰਵੀ ਰੱਖਿਆ ਹੋਇਆ। ਸੋ ਉਹਨਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਸਾਡੇ ਵੀਰ ਅੱਜ ਸਾਡੇ 'ਚ ਸ਼ਾਮਲ ਹੋਏ ਨੇ। ਬਹੁਤ ਸੋਹਣੀ ਮੀਟਿੰਗ ਹੋਈ। ਇਹਨਾਂ ਸਾਰੇ ਭਰਾਵਾਂ ਨੂੰ ਮਿਲ ਕੇ, ਇਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਮਨ ਖੁਸ਼ ਹੋਇਆ। ਜਿੰਨਾ ਚਿਰ ਅਸੀਂ ਲੋਕਾਂ ਦੇ ਵਿੱਚ ਜਾਂਦੇ ਨਹੀਂ, ਸਾਡੇ ਨੌਜਵਾਨ ਵੀਰ ਨੇ ਉਹਨਾਂ ਦੀਆਂ ਗੱਲਾਂ ਨਹੀਂ ਸੁਣਦੇ ਵੀ ਪਹਿਲਾਂ ਕੀ ਇਹੋ ਜਿਹੀ ਨਾਰਾਜ਼ਗੀ ਸੀ ਉਹ ਪਾਰਟੀ ਤੋਂ, ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਅਸਲੀ ਵਾਰਸ ਪਾਰਟੀ ਹੈ ਉਹਦੇ ਤੋਂ ਨੌਜਵਾਨ ਟੁੱਟਿਆ। ਸਾਡੀ ਸਭ ਤੋਂ ਪਹਿਲੀ ਤੇ ਅਹਿਮ ਜ਼ਿੰਮੇਵਾਰੀ ਸਾਡੇ ਨੌਜਵਾਨ ਵੀਰਾਂ ਨੂੰ ਮਿਲ ਕੇ ਪੁੱਛਣਾ ਹੈ ਵੀ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਪੰਜਾਬ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਉਠਾਉਣੀ ਚਾਹੀਦੀ ਹੈ, ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ ਚਾਹੇ ਯੂਥ ਅਕਾਲੀ ਦਲ ਹੈ, ਉਹਦੇ ਵਿੱਚ ਨੁਮਾਇੰਦਗੀਆਂ ਵੱਧ ਤੋਂ ਵੱਧ। ਯੂਥ ਅਕਾਲੀ ਦਲ ਤਾਂ ਮਿਲਣੀ ਹੀ ਯੂਥ ਨੂੰ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੀ ਜੋ ਇਕਾਈਆਂ ਬਣਨਗੀਆਂ, ਜਥੇਬੰਦੀ ਬਣੂਗੀ, ਉਹਦੇ ਵਿੱਚ ਵੀ ਬਹੁਤ ਵੱਡਾ ਤਕਰੀਬਨ 50% ਹਿੱਸਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇਹ ਵਾਅਦਾ ਕੀਤਾ ਸੀ ਨੌਜਵਾਨਾਂ ਨਾਲ, 50% ਹਿੱਸਾ ਨੌਜਵਾਨਾਂ ਨੂੰ ਦਿੱਤਾ ਜਾਊਗਾ, ਉਹਨਾਂ ਨੂੰ ਅੱਗੇ ਲਿਆ ਕੇ ਨੁਮਾਇੰਦਗੀਆਂ ਦਿੱਤੀਆਂ।
ਠੀਕ ਹੈ ਜੀ। ਆਪਣੇ ਵਿੱਚ ਕਬੀਰ ਦਾਸ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਦੀ ਜੋ ਅਹਿਮ ਮੀਟਿੰਗ ਦੇ ਵਿੱਚ ਕੀ ਕੀ ਵਿਸ਼ੇ ਰੱਖੇ ਗਏ ਨੇ ਰਾਮ ਜੀ?
ਅੱਜ ਸਾਡੀ ਜਿਹੜੇ ਸਾਹੀ ਸਾਹਿਬ ਸਰਕਲ ਦੇ ਘੱਗੇ ਦੇ ਪ੍ਰਧਾਨ ਨੇ ਸ਼ਹਿਰ ਦੇ, ਉਹਨਾਂ ਨੇ ਮੀਟਿੰਗ ਰੱਖੀ ਹੈ। ਆਪਣੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ, ਜਿਹੜੇ ਸਾਡੇ ਤੋਂ ਨਾਰਾਜ਼ ਹੋ ਕੇ ਵੀ ਕਈ ਜਿਹੜੇ ਨੌਜਵਾਨ ਸਾਡੇ ਤੋਂ ਵੱਖ ਹੋਏ ਸੀ। ਸੋ ਅਸੀਂ ਪਿਛਲੇ ਤਕਰੀਬਨ 1 ਮਹੀਨੇ ਤੋਂ ਇਹ ਆਪਣਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਡਾ ਵਰਕਰ ਸਾਡੇ ਤੋਂ ਕਿਉਂ ਨਾਰਾਜ਼ ਹੋ ਕੇ ਗਿਆ, ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਵੀ ਕੀ ਕਾਰਨ ਸੀ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਤੋਂ ਵੱਖ ਹੋਇਆ। ਸੋ ਉਹਨਾਂ ਨਾਲ ਅੱਜ ਵਿਚਾਰ ਵਟਾਂਦਰਾ ਕਰਕੇ ਬਹੁਤ ਸਕੂਨ ਔਰ ਖੁਸ਼ੀ ਮਹਿਸੂਸ ਹੋਈ, ਕਿਉਂਕਿ ਉਹ ਠੱਗੇ ਹੋਏ ਮਹਿਸੂਸ ਕਰ ਰਹੇ ਸੀ, ਕਿਉਂਕਿ ਨਾ ਹੀ ਪਾਰਟੀ ਦਾ ਇਹੋ ਜਿਹਾ ਦਿੱਤਾ ਆਮ ਆਦਮੀ ਪਾਰਟੀ, ਉਹਨਾਂ ਨੂੰ ਐਂ ਲੱਗਿਆ ਵੀ ਆਮ ਬੰਦੇ ਨੂੰ ਚੱਕ ਕੇ ਮੰਤਰੀ ਬਣਾ ਦੇਣਗੇ, ਮਿਨਿਸਟਰ ਬਣਾ ਦੇਣਗੇ, ਡੀਸੀ ਬਣਾ ਦੇਣਗੇ, ਐਸਐਚਓ ਲਾ ਦੇਣਗੇ। ਉਹ ਉਹਨਾਂ ਦਾ ਭੁਲੇਖਾ ਦੂਰ ਹੋ ਗਿਆ। ਪਹਿਲਾਂ ਤਾਂ ਹਰ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਡੇ ਨੌਜਵਾਨ ਵੀ ਨੇ, ਸਾਡੇ ਜਥੇਦਾਰ ਵੀ ਨੇ, ਹਰ ਇੱਕ ਬੰਦੇ ਦੀ ਅਪਰੋਚ ਸੌਖੀ ਸੀ, ਥਾਣੇ 'ਚ ਜਾਂਦਾ ਸੀ, ਐਸਐਚਓ ਨੂੰ ਬਾਂਹ ਫੜ ਕੇ ਕੰਮ ਕਰਾਉਂਦਾ ਸੀ। ਤੇ ਅੱਜ ਇਹਨਾਂ ਤੋਂ ਪਤਾ ਲੱਗਿਆ ਇਹਨਾਂ ਨੂੰ ਤਾਂ ਕੋਈ ਥਾਣੇ 'ਚ ਅੰਦਰ ਵੀ ਨਹੀਂ ਵੜਨ ਦਿੰਦਾ, ਮਿਊਨਿਸਪਲ ਕਮੇਟੀ 'ਚ ਨਹੀਂ ਵੜਨ ਦਿੰਦਾ, ਪੰਚਾਇਤ ਵਿਭਾਗ 'ਚ ਨਹੀਂ ਅੰਦਰ ਵੜਨ ਦਿੰਦਾ। ਸੋ ਇਹਨਾਂ ਦੀ ਇੰਨੀ ਬੁਰੀ ਦਸ਼ਾ ਹੋ ਗਈ, ਮਤਲਬ ਤੁਸੀਂ ਹਿਸਾਬ ਲਾ ਲਓ ਜਿਹੜੇ 5000 ਦੇ ਰੇਟ ਸੀ ਦਫ਼ਤਰਾਂ ਦੇ, ਉਹ ਅੱਜ ਤਿੱਗਣੇ ਚੌਗਣੇ ਹੋ ਗਏ।
ਇਹਨਾਂ ਨੇ ਕਹਿੰਦੇ ਜੀ ਸੁਧਾਰ ਕਰਾਂਗੇ। ਹੁਣ ਤੁਸੀਂ ਦੇਖੋ ਇਹਨਾਂ ਨੇ ਕਿੰਨੀ ਠੱਗੀ, ਲੋਕਾਂ ਦਾ ਮੂਰਖ ਬਣਾਇਆ। ਕਦੇ ਕਹਿੰਦੇ ਜੀ ਤਤਕਾਲ 'ਚ ਕੋਈ ਰਜਿਸਟਰੀ ਹੋਈ ਹੈ? ਚਲੋ ਪਾਸਪੋਰਟ ਤਾਂ ਤਤਕਾਲ 'ਚ ਸੁਣਿਆ ਤੇ ਵੀ ਕੋਈ ਐਮਰਜੈਂਸੀ ਆ ਗਈ, ਵਿਦੇਸ਼ 'ਚ ਜਾਣਾ, ਕਿਸੇ ਦੀ ਕੋਈ ਸੁੱਖ ਦੁੱਖ ਹੋ ਗਿਆ, ਉਹਨੂੰ ਜਾਣਾ ਪਊਗਾ। ਤੇ ਰਜਿਸਟਰੀ ਲਈ ਤਤਕਾਲ ਦਾ ਕੀ ਕੰਮ ਹੈ? ਉਹ ਤਾਂ 2 ਮਹੀਨੇ ਦਾ ਆਪਾਂ ਬਿਆਨਾ ਲਿਖਾਉਂਦੇ ਹਾਂ, 2 ਮਹੀਨੇ 'ਚ ਆਰਾਮ ਨਾਲ ਤੁਸੀਂ ਰਜਿਸਟਰੀ ਕਰਾ ਲਓਗੇ। ਪਰ ਉੱਥੇ ਠੱਗੀ ਮਾਰਨ ਵਾਸਤੇ ਵੀ ਇਹਨਾਂ ਨਾਲ ਲੋਕਾਂ ਨੂੰ, ਆਮ ਲੋਕਾਂ ਨੂੰ ਕਿਵੇਂ ਠੱਗੀ ਮਾਰਾਂਗੇ, ਤਤਕਾਲ 'ਚ ਰਜਿਸਟਰੀ ਕਰ ਦਿਓ। ਸੋ ਇਹੋ ਜਿਹੀਆਂ ਪਾਲਿਸੀਆਂ ਜਿਹੜੀਆਂ ਇਹ ਲੈ ਕੇ ਆ ਰਹੇ ਨੇ ਸਰਕਾਰ, ਲੋਕਾਂ ਦਾ ਮੂਰਖ ਬਣਾਉਣ ਤੋਂ ਇਲਾਵਾ ਵੀ ਆਮ ਬੰਦੇ ਦੀ ਚੜ੍ਹਾਈ ਹੋਊਗੀ, ਆਮ ਆਦਮੀ ਬੰਦੇ ਦੀ ਗੱਲ ਸੁਣੀ ਜਾਊਗੀ। ਪਰ ਅੱਜ ਆਮ ਬੰਦੇ ਦੀ ਕੋਈ ਸੁਣੀ ਜਾ ਰਹੀ ਹੈ? ਦਫ਼ਤਰਾਂ 'ਚ ਨਹੀਂ ਮੈਡਮ ਵੜਨ ਦਿੱਤਾ ਜਾ ਰਿਹਾ। ਜਿਹੜੇ ਇਹਨਾਂ ਦੇ ਐਮਐਲਏ ਹੈ, ਉਹ ਆਮ ਬੰਦੇ ਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ। ਆ ਹੁਣ ਆਮ ਦਾ ਸਾਡੇ ਕੋਲੇ ਆ ਇੱਕ ਸਰਦਾਰ ਜੀ ਕੀ ਬੇਅੰਤ ਸਿੰਘ ਜੀ ਸੀਗੇ ਨਾ, ਭਗਵਾਨ ਸਿੰਘ ਜੀ।
ਭਗਵਾਨ ਸਿੰਘ।
ਦੇਖੋ ਇਹਨਾਂ ਨੇ ਫੋਟੋ ਦਿਖਾਈ ਡਾਕਟਰ ਅੰਬੇਡਕਰ ਸਾਹਿਬ ਦੀ ਔਰ ਸਰਦਾਰ ਭਗਤ ਸਿੰਘ ਜੀ ਦੀ, ਦਿਖਾਈ ਨਾ ਫੋਟੋ, ਸਾਰੇ ਪੰਜਾਬ 'ਚ ਢੰਡੋਰਾ ਪਿੱਟਿਆ।
ਭਗਤ ਸਰਦਾਰ ਭਗਤ।
ਉਹ ਪੀਲੀ ਜੀ ਇਹਨਾਂ ਨੇ ਡਰਾਮੇ ਕਰਕੇ ਆਪਣੀ ਪੱਗ ਬੰਨ੍ਹ ਲਈ। ਕਿਆ ਇਹ ਭਗਤ ਸਿੰਘ ਪੂਰਨੀਆ ਤੋਂ ਗਏ ਆ? ਇਹ ਭਗਤ ਸਿੰਘ ਨੂੰ ਸੈਂਟਰ ਤੋਂ ਤਾਂ ਕੀ ਇਹਨਾਂ ਨੇ ਦਵਾਉਣਾ ਸੀ ਸ਼ਹੀਦੀ ਦਾ ਦਰਜਾ? ਇਹ ਤਾਂ ਆਪਣੇ ਮਤਾ ਨਹੀਂ ਪਾ ਸਕੇ ਵਿਧਾਨ ਸਭਾ 'ਚ, ਜਦ ਕਿ ਸਾਰੇ ਐਮਐਲਏ ਆ ਮੈਂ ਦੇਖ ਰਿਹਾ ਕਿੱਥੇ ਕਿਤਾਬ ਹੈ, ਤੁਸੀਂ ਦੇਖ ਲਓ, 117 ਐਮਐਲਏ ਤੋਂ ਲਿਖਾਇਆ ਪਿਆ ਆ। ਮੇਰਾ ਖਿਆਲ ਹੈ 200 ਤੋਂ ਉੱਪਰ ਜਿਹੜੇ ਪੰਚਾਇਤਾਂ ਚੇਅਰਮੈਨ ਹੋਰ ਕਈ ਬੰਦਿਆਂ ਤੋਂ ਮਤੇ ਪਾਏ ਗਏ। ਜਿਹੜੀ ਸਰਕਾਰ ਆਪਣੇ ਕਹੇ ਹੋਏ ਵਾਅਦੇ ਤੋਂ ਮੁੱਕਰ ਜਵੇ, ਮੈਂ ਸਮਝਦਾ ਉਹ ਲੋਕਾਂ ਦਾ ਹੋਰ ਕੀ ਸੁਧਾਰੂਗੀ। ਸੋ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਦਿਖਾਈਆਂ। ਡਾਕਟਰ ਅੰਬੇਡਕਰ ਸਾਹਿਬ ਦੇ ਇਹਨਾਂ ਨੇ ਇੱਕ ਵੀ ਜਿੰਨੀਆਂ ਬੇਅਦਬੀਆਂ ਮੈਂ ਸਮਝਦਾ ਪੰਜਾਬ ਦੇ ਵਿੱਚ ਹੋਈਆਂ, ਬੁੱਤਾਂ ਦੀ ਬੇਅਦਬੀ ਹੋਈ, ਅੰਮ੍ਰਿਤਸਰ ਦੇ ਵਿੱਚ ਹੋਈ, ਹੋਰ ਸ਼ਹਿਰਾਂ 'ਚ ਹੋਈ, ਇਹ ਸਾਰੀ ਆਮ ਆਦਮੀ ਪਾਰਟੀ ਦੀ ਕ੍ਰੀਏਸ਼ਨ। ਇਹਨਾਂ ਦੀ ਕੀ ਹੈ? ਪ੍ਰੋਬਲਮ ਕ੍ਰੀਏਟ ਕਰਨੀ, ਕ੍ਰੀਏਟ ਕਰਕੇ ਲੋਕਾਂ ਨੂੰ ਉਸ ਪ੍ਰੋਬਲਮ 'ਚ ਉਲਝਾਉਣਾ ਔਰ ਫਿਰ ਉਸ ਨੂੰ ਕਹਿਣਾ ਵੀ ਅਸੀਂ ਸੁਲਝਾਤਾ। ਆਹ ਦੇਖੋ, ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਆ, ਇਹ ਆ ਸਪੀਕਰ ਸਾਹਿਬ ਦਾ ਲੈਟਰ ਹੈ, ਠੀਕ ਹੈ ਜੀ।
ਲੈਟਰ, ਠੀਕ ਹੈ।
ਆ ਦੇਖੋ, ਡਿਪਟੀ ਸਪੀਕਰ ਸਾਹਿਬ ਦਾ ਲੈਟਰ ਹੈ, ਠੀਕ ਹੈ ਜੀ। ਇਹ ਸੂਚਨਾ ਲੋਕ ਮੰਤਰੀ ਸੁਰਜੀਤ ਸਿੰਘ ਉਹਦਾ ਲੈਟਰ ਹੈ। ਕਹਿਣ ਦਾ ਮਤਲਬ ਆ ਦੇਖੋ ਇੱਕ ਇੱਕ ਤੁਸੀਂ ਇਹ ਅਮਨ ਅਰੋੜਾ,
ਵੀ ਜਿੰਨੇ ਵੀ ਆਪਾਂ ਕਹਿ ਦਈਏ ਸਰਕਾਰਾਂ ਜਾਂ ਵੱਖ-ਵੱਖ ਮਹਿਕਮੇ ਨੇ।
ਅਮਨ ਅਰੋੜਾ ਦਾ।
ਅਮਨ ਅਰੋੜੇ ਦਾ ਲੈਟਰ ਹੈ। ਆ ਦੇਖੋ, ਜਿਹੜੇ ਬੰਦੇ ਭਗਤ ਸਿੰਘ ਜੀ ਨੂੰ ਲੈ ਕੇ ਤੁਰੇ ਸੀ, ਅੱਜ ਉਹ ਚਿੱਠੀਆਂ ਤਾਂ ਦੇ ਰਹੇ ਆ, ਪਰ ਉਸ ਤੇ ਉਹ ਕੰਮ ਨਹੀਂ ਕਰ ਸਕਦੇ।
ਇਹ ਸੱਚੇ ਹੋਣ ਨੂੰ ਜੀ।
ਠੀਕ ਹੈ ਜੀ।
ਇਨਸਾਫ ਆਪਾਂ ਕਹਿ ਦਈਏ ਇਨਸਾਫ ਨਹੀਂ ਹਜੇ ਤੱਕ ਕੋਈ।
ਇਨਸਾਫ ਹਜੇ ਇਹਨਾਂ ਨੇ ਕੋਈ ਨਹੀਂ ਦਿਆ। ਸੋ ਲੋਕ ਹੁਣ ਚੰਗੀ ਤਰ੍ਹਾਂ ਜਾਣ ਚੁੱਕੇ ਆ, ਗੁਰੂ ਕਿਰਪਾ ਕਰਨਗੇ। ਇਹਨਾਂ ਨੇ ਝੂਠ ਦਾ ਪਲੰਦਾ ਤਿਆਰ ਕਰਿਆ ਸੀ, ਉਹ ਜੇਲ੍ਹ ਕੱਟ ਰਿਹਾ ਜਿਹਨੇ ਬੇਅਦਬੀ ਕਰੀ ਸੀ। ਸਾਡੇ ਤੇ ਬੇਅਦਬੀ ਦਾ ਇਲਜ਼ਾਮ ਲਾਉਂਦੇ, ਕੋਈ ਪ੍ਰੂਫ ਨਹੀਂ ਮਿਲਿਆ, ਕੋਈ ਸਿੰਗਲ ਪ੍ਰੂਫ ਤੱਕ ਨਹੀਂ ਮਿਲਿਆ ਇਹਨਾਂ ਨੂੰ।
ਸੋ ਇਸ ਕਰਕੇ ਗੁਰੂ ਮਹਾਰਾਜ ਜੀ ਇਹਨੂੰ ਸਬਕ ਸਿਖਾਉਣਗੇ, ਸਾਨੂੰ ਇਹ ਉਮੀਦ ਹੈ, ਲੋਕਾਂ ਤੋਂ ਉਮੀਦ ਹੈ। ਸੋ ਸਾਰੇ ਸੰਗਤ ਦਾ ਧੰਨਵਾਦ, ਸ਼ਾਹੀ ਸਾਹਿਬ ਦਾ ਧੰਨਵਾਦ।
ਪ੍ਰਧਾਨ ਜੀ, ਵੱਡੀ ਗੱਲ ਇਹ ਵੀ ਹੈ ਕਿ ਜੋ ਆਮ ਆਪ ਪਾਰਟੀ ਛੱਡ ਕੇ ਜੋ ਦੋ ਆਪਾਂ ਕਹਿ ਦਈਏ ਨੌਜਵਾਨ ਪੀੜ੍ਹੀ ਵੀ ਅੱਜ ਆਪਣੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦੇ ਵਿੱਚ ਸ਼ਾਮਿਲ ਹੋਈ ਹੈ।
ਤੁਹਾਡਾ ਪ੍ਰੈਸ ਵਾਲਿਆਂ ਦਾ। ਦੇਖੋ, ਇਹ ਸਾਨੂੰ ਤਾਂ ਬਹੁਤ ਦੇਰ ਦੇ ਲੋਕ ਕਹੀ ਜਾ ਰਹੇ ਸੀ। ਸਾਡਾ ਤਾਣਾ ਬਾਣਾ ਨਾ ਸਾਡੇ ਜਿਹੜੀ ਇਲੈਕਸ਼ਨ ਪ੍ਰਧਾਨ ਜੀ ਦੀ ਹੋਣੀ ਸੀ, ਪਹਿਲਾਂ ਭਰਤੀ ਹੋਈ, ਉਹਨਾਂ ਦੀ ਇਲੈਕਸ਼ਨ ਹੋਈ, ਹੁਣ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਕਾਕਾ ਜੀ ਹਰਿਆਊ ਸਾਹਿਬ ਬਣਾਏ, ਸਾਰਾ ਜ਼ਿਲ੍ਹੇ ਦੀ ਜਥੇਬੰਦੀ ਅਸੀਂ ਬਣਾ ਰਹੇ ਹਾਂ, ਠੀਕ ਹੈ ਜੀ। ਉਹਦੇ ਤਹਿਤ ਹੁਣ ਜਦੋਂ ਅਸੀਂ ਲੋਕਾਂ 'ਚ ਜਾ ਰਹੇ ਹਾਂ, ਭਰਤੀ ਹੋਈ, ਤਾਂ ਲੋਕਾਂ ਦਾ ਜਿਹੜਾ ਦੁੱਖ ਦਰਦ ਹੈ, ਜੋ ਉਹਨਾਂ ਦੀ ਪੀੜਾ, ਉਹ ਆਪਣੀਆਂ ਹੁਣ ਬਿਆਨ ਕਰ ਰਹੇ ਆ ਔਰ ਬਹੁਤ ਵੱਡੀ ਭਾਰੀ ਗਿਣਤੀ 'ਚ। ਇਹ ਤਾਂ ਹਜੇ ਸਾਡੀ ਸਰਕਲ ਦੀ ਨਾ ਇੰਟਰਨਲੀ ਮੀਟਿੰਗ ਸੀ, ਲੋਕ ਤਾਂ ਇੰਨੇ ਜੁਆਇਨ ਕਰਨ ਨੂੰ ਬੈਠੇ ਆ, ਉਹ ਤਾਂ ਇਹ ਕਹਿੰਦੇ ਨੇ ਪ੍ਰਧਾਨ ਜੀ ਥੋੜਾ ਜਿਹਾ ਹੋਰ ਸਮਾਂ ਦੇ ਦਿਓ, ਥੋੜਾ ਜਿਹਾ ਹੋਰ ਸਮਾਂ ਦੇ ਦਿਓ। ਜਿਵੇਂ ਇਹ ਚੜੇ ਸੀ ਨਾ ਕੁਤਬ ਮੀਨਾਰ ਤੇ, ਇਹ ਉੱਥੇ ਸਲਿੱਪ ਹੋ ਕੇ ਖੱਡ 'ਚ ਹੀ ਜਾਣਗੇ, ਥੱਲੇ ਥੁੱਲੇ ਨਹੀਂ ਲਟਕਣਾ ਇਹਨਾਂ ਨੇ।
ਠੀਕ ਹੈ ਜੀ।
ਤੁਸੀਂ ਗੱਲ ਨੋਟ ਕਰ ਲਿਓ ਮੇਰੀ। ਜਿਵੇਂ ਕੁਤਬ ਮੀਨਾਰ ਤੇ ਚੜਦਾ ਨਾ ਬੰਦਾ, ਜਦੋਂ ਗਿਰਦਾ ਫਿਰ ਉਹ ਥੱਲੇ ਲਟਕਦਾ ਨਹੀਂ, ਖੱਡ 'ਚ ਹੀ ਜਾਊ। ਇਹ ਹਾਲ ਇਹਨਾਂ ਦਾ 27 'ਚ ਆਹੀ ਲੋਕ ਦੱਸਣਗੇ ਜਿਨ੍ਹਾਂ ਨੇ ਇਹਨੂੰ ਵੋਟਾਂ ਪਾਈਆਂ। ਧੰਨਵਾਦ।
ਸੋ ਕਹਿਣਾ ਆਪਣੇ ਵਿੱਚ ਜੋ ਆਪਾਂ ਕਹਿ ਦਈਏ ਕਾਫੀ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜੋ ਸ਼ਾਹੀ ਪਰਿਵਾਰ ਸੇਵਾ ਨਿਭਾ ਰਿਹਾ ਹੈ, ਉਹ ਆਪਣੇ ਵਿੱਚੋਂ ਸ਼ਾਹੀ ਪਰਿਵਾਰ ਮੌਜੂਦ ਨੇ ਰਣਜੀਤ ਸਿੰਘ ਜੀ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਪਹਿਲਾਂ ਤੁਹਾਨੂੰ ਵਧਾਈਆਂ ਜੋ ਤੁਸੀਂ ਇੱਥੇ ਆ ਕੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਮੀਟਿੰਗ ਕੀਤੀ ਹੈ।
ਪਹਿਲਾਂ ਤਾਂ ਤੁਹਾਡੇ।